ਕੱਢਦੇ ਪੁੱਤ ਕੱਢਦੇ, ਚੱਕ ਦੇ ਰੇਸ। ਇੱਧਰ ਵੀ ਮਟੀਰੀਅਲ ਪੂਰਾ ਤੁਹਾਨੂੰ ਦਿਖਾਉਨੇ ਆ। ਲਾਂਘੇ ਦਾ ਥੋੜਾ ਜਿਹਾ ਡਿੱਕੇ ਦੇ ਵਿੱਚ ਸੰਘਰਸ਼ ਲੜਦੇ ਹੋਏ। Tractor ਦੇਖੋ, ਜੇ ਕਿਸੇ ਨੇ ਆਲੂਆਂ ਸ਼ਾਲੂਆਂ ਨੂੰ ਲੈਣਾ, ਕੈਸਾ ਪੱਧਰਾ ਟਰੈਕਟਰ ਆ, ਜਿੰਨਾ ਕੁ ਵੀ ਆ ਪੂਰਾ ਸ਼ੁੱਧ, ਸੁੱਕਾ ਅਖਰੋਟ ਵਰਗਾ, ਰੰਗ ਬੰਨ ਓਕੇ, ਬੈਟਰੀ ਵੀ ਓਕੇ ਕਰਕੇ ਦਵਾਂਗੇ, ਪਰ ਹਲੇ ਥੋੜਾ ਜਿਹਾ ਗੁੱਤ ਰੁਕੀ ਆ। ਆਹ ਦੇਖੋ ਇੱਕ ਜਮਾਂ ਹੀ ਗਾਜਰ ਜੌਂਡੀਅਰ। ਆਓ ਮਹਾਰਾਜ ਦੇਵਤਿਓ, ਹੈਲੀਕਾਪਟਰੋ, ਸ਼੍ਰੀ ਭਗਵੰਤ ਸਿੰਘ ਜੀ ਕਿਸਾਨ ਟਰੈਕਟਰ ਵਾਲੇ ਦੇਵਤੇ।
ਕੀ ਗੱਲ ਕੀ ਹੈ ਕਿ ਨਹੀਂ ਗੱਲ? ਸਤਿ ਸ਼੍ਰੀ ਅਕਾਲ ਚਾਚਾ ਜੀ। ਹੋਰ ਚਾਚਾ ਠੀਕ ਹੈ?
ਹਾਂ ਭਤੀਜ, ਕਿਸਾਨ ਟਰੈਕਟਰ BHADSON ਨਹੀਂ, ਕਿਸਾਨ tractor Amloh, Kisan tractor Nabha, head of BHADSON.
ਕਿਸਾਨ ਟਰੈਕਟਰ BHADSON ਹੈ।
Anyways, ਨਵਿਆਂ ਦੇ ਨਾਲ ਨਾਲ ਪੁਰਾਣੇ ਸੰਦ ਵੀ। ਬੜੇ ਭਾਈ 2 ਮਿੰਟ ਬੈਠ। ਹਾਂ ਭਤੀਜ, ਕਰ ਕੇ ਸ਼ੁਰੂ।
ਇਹ ਆਪਣਾ ਪਹਿਲਾ ਟਰੈਕਟਰ 475 ਮਹਿੰਦਰਾ 2000
475। ਬਾਈ ਜੀ ਗੱਲ ਤਾਂ ਇਹ ਆ, ਦੇਖੋ ਸੁੱਕਾ ਅਖਰੋਟ ਵਰਗਾ ਟਰੈਕਟਰ। ਭਤੀਜ ਇਧਰੋਂ ਕਰਾ ਕੇ ਰਾਂ ਦਰਸ਼ਨ, ਜਿੰਨਾ ਕੁ ਵੀ ਐ ਨਿੱਘਾ ਪਿਆ ਪੂਰਾ।
2000 ਮਾਡਲ ਹੈ, ਕੋਈ ਛੇੜਖਾਨੀ ਨਹੀਂ ਕਰੀ ਵੀ, ਕਹਿਣ ਦਾ ਭਾਵ ਟੱਚਿੰਗ ਟੁਚਿੰਗ ਜਿਹੋ ਜਿਹਾ ਹੈਗਾ ਓਰੀਜਨਲ ਹੈ, ਧੋਤਾ ਵੀ ਨਹੀਂ ਜਿਹੋ ਜਿਹਾ ਜ਼ਿਮੀਦਾਰ
ਠੀਕ ਹੈ ਜੀ। ਮਾਡਲ 2000 ਹੈ ਜੀ, ਪੂਰਾ ਸ਼ੁੱਧ ਹੈ।
ਜਿਹੋ ਜਿਹਾ ਗਾਹਣ ਚੋਂ ਆ ਗਿਆ ਹੋ ਜਾ ਉਰੇ ਖੜ ਗਿਆ, ਧੋਤਾ ਵੀ ਨਹੀਂ ਆਪਾਂ ਨੂੰ ਤਾਂ। ਟਾਇਰ ਟੂਰ ਤੁਹਾਡੇ ਸਾਹਮਣੇ ਨੇ, ਮਗਰਲੇ ਨਵੇਂ ਵਰਗੇ ਨੇ, ਕੰਪਨੀ ਦੇ ਟਾਇਰ ਨੇ ਜੇਕੇ ਦੇ,
ਬਾਕੀ ਗੱਲਾਂ ਦੀਆਂ ਗੱਲਾਂ, ਟਰੈਕਟਰ ਜਮਾ ਸੁੱਕਾ ਅਖਰੋਟ ਵਰਗਾ ਪਿਆ ਹੈ, ਕਰੀਨਾ ਆ ਦੇ, Double clutch.
ਡਬਲ ਕਲੱਚ ਹੈ।
ਹੁਣ ਫਿਰ ਇਧਰੋਂ ਆਸ਼ੇ ਭਾਈ ਤੋਂ ਆ ਜਾਈਏ ਕਿ ਸਵਰਾਜ ਤੋਂ ਆ ਜਾਈਏ?
ਲੈ ਆਸ਼ੇ ਤੋਂ ਚੱਲ ਪੈਨੇ ਆ ਤਾਂ ਕੀ ਹੈ, ਸਵਰਾਜ ਤਾਂ ਵੱਧ ਦੇਖਣ ਨੂੰ ਮਿਲਦੇ, ਕਦੇ ਕਦੇ ਮਿਲਦੇ ਨੇ ਵਿਚਾਰੇ।
ਆਸ਼ਾ ਮਾਡਲ ਭਾਈ, ਹਾਂ ਇਹ ਨਗੀਨਾ ਹੈ ਭਾਈ ਮਾਨਸਾ ਦਾ। ਹਾਂਜੀ,
ਇਹ 22 ਮਾਡਲ ਟਰੈਕਟਰ ਹੈ, ਪਹਿਲੀ ਪਾਰਟੀ ਦਾ। ਇਹ ਟਾਇਰ ਟੱਪਾ ਇਹਦਾ ਵੀ ਵਿਚਾਰੇ ਦਾ ਸਾਰਾ ਨਾਲ ਦਾ ਹੀ ਹੈ, ਓਰੀਜਨਲ ਟਰੈਕਟਰ ਹੈ।
22 ਮਾਡਲ ਪਹਿਲੀ ਪਾਰਟੀ ਦਾ।
ਦਿਖਾ ਦਿਓ ਜੀ ਲਵੇ ਹੋ ਕੇ। ਮਾਨਸੇ ਬਠਿੰਡੇ ਵਾਲੇ ਜਿਹੜੇ ਪਾਸੇ ਵੱਧ ਵਿਕਦਾ ਭਾਈ, ਕੋਈ ਹੋਇਆ ਸੱਜਣ ਮਿੱਤਰ ਦੇਖਿਓ, ਓਰੀਜਨਲ ਆ ਸਾਰੇ ਹੀ।
ਉੱਥੇ ਭਾਈ ਇਹਦੇ ਨਾਲ ਨਰਮੇ ਨੁਰਮੇ ਦੀ ਬਿਜਾਈ ਕਾਫੀ ਹੁੰਦੀ ਆ। ਇਹ ਬੜੇ ਲੰਬੇ ਟਾਈਮ ਤੋਂ ਆਪਣੇ ਸਟੈਂਡ ਤੇ ਉੱਥੇ ਹੀ ਖੜਾ, ਨਾ ਇਹ ਮਾਂ ਦਾ ਪੁੱਤ ਵਧਿਆ, ਨਾ ਇਹ ਮਾਂ ਦਾ ਪੁੱਤ ਘਟਿਆ, ਇਹਨੂੰ ਜਿੰਦਾ ਲੱਗੇ ਹੀ ਪਿਆ।
ਨਾ ਇਹ ਖੜੇ। ਅਰਜਨ 2023 ਮਾਡਲ ਹੈ ਜੀ ਇਹ।
ਹਾਂਜੀ,
ਬਾਹਲਾ ਚਲੋ ਇਹਨੂੰ ਕਹਿੰਦੇ ਵੀ ਨਹੀਂ ਚੰਗੇ ਲੱਗਦੇ, ਸਾਹਮਣੇ ਹੀ ਆ, ਨਵਾਂ ਹੀ ਪਿਆ ਜੀ। ਇਹਦੀਆਂ ਹੁਣ ਕੀ ਤਾਰੀਫਾਂ ਕਰਾਂਗੇ ਵੀ ਇਹਦੇ।
22 ਮਾਡਲ ਕੋਰਾ ਜੀ ਟਰੈਕਟਰ 23, ਚੱਲਿਆ ਵਾ ਕਿੰਨਾ ਕੁ ਭਤੀਜੇ?
23 2023 500 ਘੰਟੇ, ਲੋਕਲ BHADSON ਦਾ ਟਰੈਕਟਰ ਆਪਣਾ।
BHADSON ਦਾ ਸਾਡਾ ਭਾਈ ਉਹ ਆ, ਨੌ ਕਾਹਨੂੰ ਲੈਣਾ, ਉਹਦਾ ਟਰੈਕਟਰ ਆ, ਉਹਨੂੰ 69 ਦਿੱਤਾ। ਤੇ ਬਾਹਲਾ ਕੋਕਾ ਪੀਸ ਟਰੈਕਟਰ ਆ, ਮਤਲਬ ਕਿਤੇ ਆਏ ਕੋਈ ਟੱਕ ਟੱਲਾ 500 ਘੰਟੇ ਤੁਹਾਨੂੰ ਪਤਾ ਲੱਗਣਾ ਕੀ ਹੁੰਦਾ।
ਬਿਲਕੁਲ ਬਿਲਕੁਲ,
ਬਾਕੀ ਇੱਕ ਗੱਲ ਮੈਂ ਬੇਨਤੀ ਕਰਦਾ, ਬਹੁਤ ਬੰਦੇ ਕਹਿਣਗੇ ਅੱਜ ਇਹਦੀ ਸਿਫਤ ਕਰਨ ਲੱਗ ਗਿਆ। ਸਿਫਤ ਨਹੀਂ ਵੀਰੇ, ਹਰੇਕ ਤਰ੍ਹਾਂ ਦਾ ਗਾਹਕ ਆ, ਇਹਦੇ ਲੈਣ ਵਾਲੇ ਅਲੱਗ ਗਾਹਕ ਨੇ, ਅਸੀਂ ਸਿਫਤ ਨਹੀਂ ਕਰਦੇ, ਅਸੀਂ ਸਿਫਤ ਕਰਦੇ ਆ ਇਹਦੇ ਮਤਲਬ ਕਿ ਹਾਲਾਤਾਂ ਦੀ, ਕਿੰਨੇ ਆਨੇ ਰੰਗ ਆ, ਕਿੰਨਾ ਇੰਜਣ ਆ, ਕਹੀ ਜੀ ਕੰਡੀਸ਼ਨ ਆ, ਉਸ ਵਾਈਜ਼ ਤਾਂ ਸਿਫਤ ਹੋਊਗੀ ਉਹ। ਹੁਣ ਜੇ ਨਵਾਂ ਇਹਨੂੰ ਨਵਾਂ ਹੀ ਕਹੂੰ, ਹੋਰ ਇਹਨੂੰ ਕੀ ਪੁਰਾਣਾ ਕਹੀਏ?
ਨਵੇਂ ਨਵੇਂ ਨੂੰ ਹਾਂ ਕਹਿਣਾ ਹੀ ਪੈਣਾ, ਕਹਿਣਾ ਪੈਣਾ, ਬਿਲਕੁਲ ਬਿਲਕੁਲ
ਠੀਕ ਆ ਜੀ। ਪਰ ਜਿਹੜਾ ਸਾਡੇ ਅੰਦਰ ਵੱਸਦਾ ਉਹ ਨੋ ਡਾਊਟ ਸਵਰਾਜ ਵੱਸਦਾ, ਨਾ ਨਿਕਲੇ ਨਾ ਅਸੀਂ ਕੱਢੀਏ।
ਬਿਲਕੁਲ ਬਿਲਕੁਲ ਜੀ। ਆਹ ਆਪਣਾ ਅਰਜਨ ਮਹਿੰਦਰਾ 605, ਇਹ 24 ਮਾਡਲ ਹੈ ਜੀ।
ਅਗਲਾ ਆ ਗਿਆ ਭਾਈ
ਇਹ 23 ਹੈ, ਇਹ 24 ਹੈ ਜੀ।
24 ਮਾਡਲ, ਪਹਿਲੀ ਪਾਰਟੀ ਦਾ?
ਪਹਿਲੀ ਪਾਰਟੀ, 400 ਘੰਟੇ ਚੱਲਿਆ।
ਨੰਬਰ ਸੱਚੇ ਕਿੱਥੇ ਦਾ?
ਸਾਰੇ ਟਰੈਕਟਰ ਪੰਜਾਬ ਨੰਬਰ ਨੇ, ਹਰਿਆਣਾ ਜਾਂ
30 ਨੰਬਰ ਇੱਧਰ ਡੱਬਵਾਲੀ ਦਾ ਆ ਗਿਆ।
ਆਊਟ ਏਰੀਏ ਜਿਹਦਾ।
ਆਊਟ ਏਰੀਆ ਜਿਹਦਾ ਹੈ, ਜਾਣੀ ਪੰਜਾਬ ਦਾ। ਅਗਲੀ ਗੱਲ ਮੈਂ ਇੱਕ ਐਡ ਆਨ ਕਰਨੀ ਚਾਹੂੰਗਾ ਵੀਰੇ, ਆਪਣੇ ਕੋਲੋਂ 90% ਤਾਂ ਕੈਸ਼ ਦੇ ਟਰੈਕਟਰ, ਜੇ ਕੈਸ਼ ਦੇ ਨਹੀਂ ਹੋਣਗੇ ਤਾਂ 35 ਨੰਬਰ ਫਾਰਮ ਨਾਲ, ਕਾਗਜ਼ ਪੱਤਰਾਂ ਦੇ ਪੂਰੇ ਸ਼ੁੱਧ।
100% ਪੰਜਾਬ ਨੰਬਰ।
100% ਇਹ ਪੰਜਾਬ ਨੰਬਰ ਹੁੰਦੇ ਨੇ। ਮੇਨ ਗਰੰਟੀ ਹੁੰਦੀ ਆ ਕਾਗਜ਼ਾਂ ਦੀ। ਟਰੈਕਟਰ ਤਾਂ ਸਾਰੇ ਕਿਤੋਂ ਹੀ ਮਿਲ ਜਾਂਦਾ, ਇਹ ਕਾਗਜ਼ ਇੰਨਾ ਚਿਰ ਚ ਜੇਲ੍ਹ ਯਾਤਰਾ ਕਰਾਉਂਦੇ ਨੇ।
ਇਹ ਜੇਡੀ ਆਪਣਾ 2022 ਮਾਡਲ ਹੈ ਜੀ।
ਭਾਈ ਇਹਨੂੰ ਵੀ ਲੈ ਜਾਓ ਕੋਈ, ਬਹੁਤ ਬੜੇ ਬੜੇ ਫੈਨ ਨੇ ਕਹਿੰਦੇ 54 ਪਾਈਂਦੇ ਵੀ, ਇਹਦੇ ਕਨੀ ਵੀ ਕਰੋ ਕੋਈ ਖਿਆਲ। ਕਹਿੰਦੇ ਟਰੈਕਟਰ ਜ਼ੋਰੇ ਬਾਹਲਾ ਲਾਉਂਦਾ, ਤੇਲ ਬਾਹਲਾ ਘੱਟ ਖਾਂਦਾ। ਮਾਡਲ 2022 ਮਾਡਲ, ਜਮਾ ਹੀ ਕਰੀਨਾ ਹੈ, ਜਮਾ ਹੀ।
2022।
ਕਿੰਨਾ ਕੁ ਚੱਲਿਆ ਭਤੀਜੇ ਹੋਊ ਇਹ 5-700?
ਨਹੀਂ, ਇਹ ਜ਼ਿਆਦਾ ਹੈ ਜੀ, ਇਹ 2200 ਘੰਟੇ ਚੱਲਿਆ ਹੋਇਆ।
2200 ਘੰਟੇ ਚੱਲਿਆ।
ਆਹ ਟਾਇਰ ਇਹਦੇ ਚੇਂਜ ਕਰਤੇ, ਮਗਰਲੇ ਟਾਇਰ ਇਹਦੇ ਨਾਲ ਦੇ ਸਹੀ 70 ਪੈਸੇ ਹੈਗੇ ਨੇ।
ਨਾਲ ਮਗਰਲੇ ਟਾਇਰ ਸਟਾਕ ਵਾਲੇ ਨੇ, ਜਿੰਨੇ ਹੈਗੇ ਉਨੇ ਹੀ ਮੂਹਰਲੇ ਬਦਲੇ ਵੇ।
ਇਹ ਹੈ ਵੀ ਟੌਪ ਮਾਡਲ ਵਾਲਾ, 4 4 ਵਾਲਵ ਡਿਸਟ੍ਰੀਬਿਊਟਰ
ਆਈ ਮਾੜਾ ਜਿਹਾ ਇਹਦਾ ਇੱਕ ਮਾੜਾ ਜਿਹਾ ਦਰਸ਼ਨ ਕਰਾ ਦਈਏ। ਇਹ ਮੇਰਾ ਵੀਰ 70-80 ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਡਿਫਰ ਕਰਦਾ ਪ੍ਰਾਈਸ ਦੂਜੇ ਨਾਲੋਂ। ਇਹਦੀ ਲਿਫਟ ਦੀ ਕਪੈਸਿਟੀ ਦੂਜੇ ਨਾਲੋਂ 4 ਕੁਇੰਟਲ ਵੱਧ ਆ।
ਲਿਫਟ ਕਪੈਸਿਟੀ 2022 ਚ ਤਾਂ ਨਹੀਂ ਇਨਕਰੀਜ਼ ਕੀਤੀ ਇਹਨਾਂ ਨੇ, ਲੇਟ ਆ ਕੇ ਇਨਕਰੀਜ਼ ਕੀਤੀ ਹੈ, ਪਰ ਇਹ 4 ਵਾਲਵ ਵਾਲਾ, ਆਮ ਤੌਰ ਇਹ 2 ਵਾਲੇ ਵਿਕ ਰਹੇ ਨੇ ਨਾ ਜਿਹੜੇ ਮਾਰਕੀਟ 'ਚ ਨੇ।
ਵਾਲ ਵੀ ਆ, ਪਰ ਇਹਦੀ ਲਿਫਟ ਕਪੈਸਿਟੀ ਵੀ ਵੱਧ ਆ, ਜਾਣੀ ਕਿ ਟੌਪ ਮਾਡਲ ਵਾਲਾ।
ਹਾਂ, ਇਹ ਟੌਪ ਮਾਡਲ।
ਲੈਣ ਤੁਰੋਗੇ ਲੱਖ ਰੁਪਈਏ ਦਾ ਫਰਕ ਹੋਊਗਾ।
ਅਸੈਸਰੀ ਇਹਦੇ ਨਾਲ ਰੀਅਰ ਆਪਣੇ ਵੇਟ ਵੀ ਅਵੇਲੇਬਲ ਨੇ, ਫਰੰਟ ਵਾਲੇ ਵੀ ਨੇ, ਚਲੋ ਬਾਕੀ ਸਾਜੋ ਸਮਾਨ ਤਾਂ
ਜਾਣੀ ਪੂਰਾ ਬਣਿਆ ਤਣਿਆ ਟਰੈਕਟਰ ਆ। ਆ ਜਾ ਭਾਈ, ਮਹਾ ਮਹਾਨ ਰੱਖਿਆ ਜ਼ਮੀਨ ਵਾਹੁਣ ਨੂੰ।
ਇਹ ਮਾਡਲ 2010 ਹੈ ਜੀ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ।
ਅੱਛਾ ਜੀ।
ਤੇ ਇਹ 2,60,000 ਰੁਪਏ ਦਾ ਦੇ ਦਾਂਗੇ ਜੀ, ਕੋਈ ਹੁੰਦਾ ਸੱਜਣ ਮਿੱਤਰ।
ਦੇਖੋ ਗੱਲ ਇਹ ਆ ਵੀਰੇ, 55 HP ਦਾ ਟਰੈਕਟਰ ਆ, ਜਿਹੜੇ ਬੰਦੇ ਨੇ ਘਰੇ ਰੱਖਣਾ ਹੈ, ਕੰਮ ਕਰਨ ਨੂੰ ਨਹੀਂ ਮਾੜਾ। ਵਕਤ ਹੁੰਦਾ, ਸਮਾਂ ਹੁੰਦਾ, ਮਾਰਕੀਟ ਉੱਪਰ ਥੱਲੇ ਹੁੰਦੀ ਰਹਿੰਦੀ ਆ।
ਰਹਿੰਦੀ ਹੈ ਜੀ।
ਕਿਸੇ ਟਾਈਮ ਜਿਹੜੇ ਸਾਲ ਮੈਂ ਬਾਹਰੋਂ ਜੀ ਆਇਆ, 10 10 ਦੋਸਤ ਦੀਆਂ ਗੱਲਾਂ ਨੇ, ਸਾਲ ਦੀ ਬਾਹਲੀ ਚੜਾਈ।
ਚੜਾਈ ਦੀ ਮਿਲਦਾ ਨਹੀਂ ਦੀਆਂ ਦਾ।
52 45 52।
ਆ ਆਪਣਾ ਸਾਰਿਆਂ ਦਾ ਚਹੇਤਾ ਸਵਰਾਜ।
ਕਰੀਨਾ PV 11 AK 3233 ਆ ਭਾਈ ਗੱਭਰੂ ਆ।
ਇਹ ਵਿਚਾਰਾ ਨਵਾਂ ਵੀ ਆਪਣੀ ਵੇਚਿਆ ਸੀ, ਚੱਲ ਹੁਣ ਪੁਰਾਣਾ ਵੀ ਆਪਾਂ ਹੀ ਵੇਚਾਂਗੇ ਜੀ।
ਠੀਕ ਹੈ ਜੀ।
ਇਹ 2020 ਮਾਡਲ ਹੈ, ਪਹਿਲੀ ਪਾਰਟੀ ਦਾ, ਓਰੀਜਨਲ ਟਰੈਕਟਰ ਆ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ, ਫਿੱਟ ਫਾਟ ਹੈ। ਨਾਲ ਇਹ ਫਾਰਮ ਟਰੈਕ ਖੜਾ ਹੈ, ਸਨੀ ਆ ਵੀ ਦਿਖਾ ਦੇ।
ਫਾਰਮ ਟਰੈਕ ਦੇ ਕਰਾ ਭਾਈ ਗੱਭਰੂਆ ਦਰਸ਼ਨ।
ਫਾਰਮ ਟਰੈਕ 2009 ਮਾਡਲ ਹੈ ਜੀ, ਇਹ ਵੀ ਅੱਜ ਆ ਕੇ ਖੜਿਆ ਹੈ, ਧੋਤਾ ਸਮਾਰਿਆ ਇਹ ਵੀ ਨਹੀਂ ਵਿਚਾਰਾ, ਜਿਵੇਂ ਹੈਗਾ ਸਾਹਮਣੇ ਹੀ ਹੈ ਜੀ ਆਪਣੇ।
ਡਬਲ ਕਲੱਚ ਆ ਭਤੀਜੇ?
ਹਾਂਜੀ, ਡਬਲ ਕਲੱਚ
ਵਾਲਾ। ਫਾਰਮ ਟਰੈਕ ਜਿਹੜੇ ਰੇਟ 'ਚ ਮੰਨ ਕੇ ਚੱਲ, ਰੇਟ ਦਾ ਨਾਂ ਨਹੀਂ ਲੈਣਾ, ਰੇਟ ਇਹੋ ਜਿਹੇ 'ਚ ਮਿਲ ਜੂਗਾ। ਡਬਲ ਕਲੱਚ ਆ, ਬਾਹਲਾ ਭਾਅ ਸਿਰ ਵਾਲਾ ਟਰੈਕਟਰ ਆ।
ਚਾਰੇ ਟਾਇਰ ਵੀ ਨਵੇਂ ਵਰਗੇ ਨੇ ਜੀ ਕੰਪਨੀ ਦੇ।
ਹਾਂ, ਔਰ ਉਹ ਵੀ ਫਿੱਟ ਫਾਟ ਪੂਰਾ ਖਰੋਟ ਵਰਗਾ ਟਰੈਕਟਰ ਆ।
ਸਨੀ ਉੱਪਰ ਦੀ ਆ ਜਾ ਵੀਰੇ, ਆ ਵੀ ਦੋ ਟਰੈਕਟਰ ਇੱਧਰ ਵਾਲੇ ਵੀ ਦਿਖਾ ਦੇ, ਸਾਈਡ ਵਾਲੇ ਵੀ।
ਸਿੱਧੂਆਂ ਦਾ ਕਿਹੜਾ ਹੈ ਭਾਈ?
ਇਹ ਫਾਰਮ ਟਰੈਕ 55 ਹੈ ਜੀ।
ਫਾਰਮ ਟਰੈਕ 55।
ਹੈ ਤਾਂ ਬਿਨਾਂ ਡਾਇਫਰਾਮ ਵਾਲਾ ਹੀ ਆ।
ਹਾਂਜੀ ਹਾਂ, ਫਾਰਮ ਟਰੈਕ।
ਬਿਨਾਂ ਡਾਇਫਰਾਮ ਵਾਲਾ 60 ਟਾਈਪ ਪੰਪ ਵਾਲਾ ਭਾਈ ਇਹ।
ਇਹ ਰੰਗ ਰੁੰਗ ਜਿਹਾ ਹੋਇਆ ਵਾ ਦੁਬਾਰੇ, ਕਨੋਪੀ ਕਨੂਪੀ ਇਦਾਂ ਹੀ ਜਿਵੇਂ ਬਣਿਆ ਤਣਿਆ ਖੜਾ, ਨਾਲੇ ਦੇ ਦਾਂਗੇ ਜੀ।
ਪਿਆ ਪੋਚਿਆ ਜਾਂ ਉਹ ਜਾਣੀ ਕਿ ਰੰਗ ਰੁੰਗ ਘੁਲ ਗਿਆ, ਥੋੜੇ ਪੈਸੇ ਲਾਉਣੇ ਹੋਣ, ਮੋਸਟ welcome ਆ, ਆਓ ਸੰਦ ਦੀ ਤਸੱਲੀ।
ਟਾਇਰ ਇਹਦੇ ਵੀ ਮਗਰਲੇ ਨਵਿਆਂ ਵਰਗੇ ਨੇ, ਮੰਨ ਕੇ ਚਲੋ ਵਧੀਆ ਲੱਗਣ ਨੂੰ ਕੁਛ ਨਹੀਂ ਆ। 2023 ਮਾਡਲ ਹੈ, ਸੋਨਾਲੀਕਾ 745।
ਇਹ ਮੇਰਾ ਫੇਵਰਟ ਆ ਭਾਈ, ਤਿੰਨ ਸਿਲੰਡਰ ਵਾਲਾ ਸੋਨਾਲੀਕਾ ਹੈ। ਜਿਹੜੇ ਬੰਦੇ ਨੇ ਟਰਾਲੀ ਦਾ ਕੰਮ ਲੈਣਾ ਹੈ, ਖੇਤੀ ਦਾ ਕੰਮ ਲੈਣਾ ਹੈ, ਸੁਪਰ ਸੀਡਰ ਚਲਾਉਣਾ ਹੈ, ਰੋਟਾਵੇਟਰ ਚਲਾਉਣਾ ਹੈ, ਹਰ ਕੰਮ 'ਚ ਪਰਫੈਕਟ ਟਰੈਕਟਰ ਆ। ਹਰ ਕੰਮ 'ਚ ਤਿੰਨ ਸਿਲੰਡਰ ਵਾਲਾ ਇਹ 50 ਪਾਵਰ ਜਿੰਨੀ ਜਾਨ ਲਾਉਂਦਾ, ਜਾਨ ਬਾਹਲੀ ਹੈ ਟਰੈਕਟਰ।
ਵਧੀਆ ਟਰੈਕਟਰਾਂ ਚੋਂ ਟਰੈਕਟਰ ਹੈ ਜੀ। ਇੱਕ ਆਪਣੇ ਕੋਲ 700 744 XT ਹੈ ਜੀ ਇੱਕ ਆਪਣੇ ਕੋਲ।
ਅੱਛਾ ਜੀ।
ਸਨੀ, ਇਹਦੇ ਕਰਾ ਵੀਰੇ ਦਰਸ਼ਨ ਮਾੜੇ।
ਇਹਦੇ ਕਰਾ ਮਾੜੇ ਜੇ 44 ਤੋਂ ਬਹੁਤ XT XT ਬਹੁਤ ਕਰਦੇ ਨੇ ਨਵੇਂ ਮੁੰਡੇ ਭਾਈ, XT।
44 XT। ਨਾਲ ਦੇ ਟਾਇਰਾਂ 'ਚ ਹੈ। ਅਗਲੇ ਟਾਇਰ ਆਪਾਂ ਨੇ ਚਲੋ ਥੋੜੇ ਜਿਹੇ ਨਵੇਂ ਲੈ ਕੇ ਪਾਤੇ ਜੀ, ਮਗਰਲੇ ਟਾਇਰ ਟਰੈਕਟਰ ਦੇ ਨਾਲ ਦੇ ਨੇ। ਤਿਆਰੀ ਬਿਆਰੀ ਮਾੜੀ ਮੋਟੀ ਜੀ ਹੋਣੇ ਵਾਲੀ ਹੈ, ਕਰਾ ਦਾਂਗੇ। ਪਹਿਲੀ ਪਾਰਟੀ ਦਾ, 2021 ਮਾਡਲ ਹੈ।
ਹੱਥ ਫੇਰੀ ਜੀ।
ਆ ਮਾੜੀ ਮੋਟੀ ਦਾ ਚਲੋ ਫਿਰ ਹੁਣ ਕੰਮ ਲੈਂਦੇ ਨੇ ਜੀ ਸਾਰੇ ਹੀ, ਮਾੜੇ ਮੋਟੇ ਦਾ ਚੱਲੀ ਜਾਂਦੇ ਨੇ।
ਟੱਕ ਟੱਲਾ ਜਿਹਾ ਹੈਗਾ।
ਆ ਪਰਲੇ ਪਾਸੇ ਇਹ ਵੀ ਨਵਾਂ ਟਰੈਕਟਰ ਆ, 246।
ਕਿਰਾਂ ਟਰੈਕਟਰ ਹੀ ਆ। ਇਹ ਭਾਈ 246 ਹੈ, ਇਹਦੀ ਇੱਕ ਐਕਸਟਰਾ ਤੋਂ ਰੀਲ ਵੀ ਪਾਉਣੀ ਆ। ਐਪੀਸਾਈਕਲਿਕ ਢਾਂਚੇ ਵਾਲਾ, ਸਪੈਸ਼ਲ ਕਮਰਸ਼ੀਅਲ ਕੰਮਾਂ ਵਾਲਾ, ਪਲੱਸ ਖੇਤੀਬਾੜੀ ਵਾਲਾ, ਬਾਹਲਾ ਟੌਪ ਦਾ ਟਰੈਕਟਰ ਆ। ਲੋ ਹਾਈ ਮੀਡੀਅਮ ਆ, ਸ਼ਟਲ ਸ਼ਿਫਟ ਵਾਲਾ ਟਰੈਕਟਰ ਆ, 50 ਪਾਵਰ ਦੀ ਕੈਟਾਗਰੀ ਆ, ਖੁੱਲਾ ਪਲੇਟਫਾਰਮ ਆ, ਬਾਹਲਾ ਮੰਨ ਕੇ ਚੱਲੋ 22 ਮਾਡਲ ਆ।
ਨਾਲ ਦੀ ਟਾਇਰ ਟੱਪਾ।
ਨਾਲ ਦੇ ਟਾਇਰ ਟੱਪੇ ਨੇ, 5 ਪਲੱਸ ਹੋ ਕੇ ਤੁਹਾਨੂੰ ਇਹ ਮਿਲੂਗਾ। ਬਾਹਲਾ ਫਿੱਟ ਫਾਟ।
ਫਿੱਟ ਫਾਟ, ਨਵਾਂ ਨਵਾਂ ਜੀ।
ਨਵਾਂ ਕੋਰਾ ਟਰੈਕਟਰ।
ਆ ਜਾਓ ਜੀ, ਬਾਕੀ ਚਾਰ ਕੁ ਟਰੈਕਟਰ ਪੰਜ ਉਧਰ ਖੜੇ ਨੇ।
ਚਾਰ ਕੁ ਟਰੈਕਟਰ ਭਾਈ ਉਧਰ ਨੂੰ ਆ ਜਾ, ਕੋਈ ਗੱਲ ਨਹੀਂ ਗੱਭਰੂ ਆ। ਵਾਹ ਬਈ ਵਾਹ!
ਇੱਧਰ ਨੂੰ ਕਰੋ ਜੀ ਮਾੜਾ ਜਿਹਾ ਪਾਸਾ।
ਇੱਧਰ ਕਰ PB 11 DF 5999 ਵਾਲੇ ਗੱਭਰੂ ਤੇ 855, 16 ਦੇ ਟਾਇਰਾਂ ਵਾਲਾ ਜੀ।
16 ਦੇ ਟਾਇਰਾਂ ਵਾਲਾ, ਹਾਈ ਲੋ ਮੀਡੀਅਮ, 24 ਮਾਡਲ ਹੈ ਜੀ।
High low medium, 24 model, top model ਆ ਗਿਆ।
ਕੰਡੀਸ਼ਨ ਦੀ ਕੋਈ ਸਿਫਤ ਕਰਦੇ ਚੰਗੀ ਨਹੀਂ ਲੱਗਦੇ, ਸਾਹਮਣੇ ਹੀ ਹੈ ਜੀ।
ਫਿੱਟ ਫਾਟ ਟਰੈਕਟਰ ਆ ਜੀ, ਜੈਨੂਅਨ ਚੱਲਿਆ ਹੋਇਆ, ਸਮਾਨ ਸੱਪਾ ਸਾਰਾ ਲੱਗਿਆ ਹੋਇਆ।
ਨਵਾਂ।
ਇਹ ਜਿਹੜੇ ਨਵੇਂ ਟਰੈਕਟਰ ਆਪਾਂ ਦਿਖਾਉਂਦੇ ਹੁੰਦੇ ਆ, ਉਹਨਾਂ ਵਾਸਤੇ ਹੁੰਦੇ ਨੇ ਜਿਹੜਾ ਬੰਦਾ ਬ੍ਰਾਂਡ ਨਿਊ ਟਰੈਕਟਰ ਹਾਰ ਪਾਉਣ ਵਾਲਾ ਵਹਿਮ ਨਹੀਂ ਰੱਖਦਾ ਵੀ ਮੈਂ ਤਾਂ ਪੈਸੇ ਘੱਟ ਲਾਉਣੇ ਨੇ।
ਪੈਸੇ ਘੱਟ ਲਾਉਣੇ ਨੇ ਜੀ।
ਕਿੰਨਾ ਕੁ ਫਾਇਦਾ ਹੋ ਜੂ ਭਤੀਜ ਨਵੇਂ ਨਾਲੋਂ?
ਘੱਟੋ ਘੱਟ ਇਮਾਨਦਾਰੀ ਨਾਲ 1.5 ਲੱਖ ਰੁਪਏ।
1.5 ਲੱਖ ਰੁਪਈਆ ਫਾਇਦਾ ਹੋ ਜੂ, ਜਮਾ ਕੋਰਾ ਘੱਟ ਚੱਲਿਆ ਹੋਇਆ ਟਰੈਕਟਰ ਆ, ਇੰਨਾ ਕੁ ਤਾਂ ਉਈਓ ਚੱਲ ਚੁੱਲ ਜਾਂਦਾ।
ਚੱਲ ਚੁੱਲ ਜਾਂ। ਆਹ 2023 ਮਾਡਲ ਹੈ।
23 ਮਾਡਲ, 16 ਦੇ ਟਾਇਰਾਂ ਵਾਲਾ, 2 ਸਪੀਡ ਆ, 4 ਲੋ?
ਇਹ ਹਾਈ ਲੋ ਮੀਡੀਅਮ ਵਾਲਾ 855 ਜੀ।
ਹਾਈ ਲੋ ਮੀਡੀਅਮ ਵਾਲਾ, 16 ਦੇ ਟਾਇਰਾਂ ਵਾਲਾ ਟੌਪ ਮਾਡਲ ਟਰੈਕਟਰ, ਮੂਰੇ ਕਰਾਰੋ ਵਾਲਾ ਢਾਂਚਾ ਜੀ ਦੇ।
ਇਹਨਾਂ ਨੂੰ 969 ਦੇਤਾ। ਇਹ ਵੀ ਲੋਕਲ ਹੈ ਆਪਣੀ ਵਿੱਚ।
ਇਹ ਲੋਕਲ ਆ, ਜਾਣੀ ਕਿ ਉਹੀ ਟਰੈਕਟਰ ਨੇ ਜਿਨ੍ਹਾਂ ਨੂੰ ਆਪਾਂ ਕੱਟ ਕੇ ਦਿੱਤੇ।
ਕੱਟ ਕੇ ਦਿੱਤੇ।
ਬੜਾ ਟੌਪ ਦਾ ਟਰੈਕਟਰ ਆ ਬਾਈ।
ਇਹ ਆਪਣਾ 69 ਆ ਗਿਆ ਜੀ, CRDI।
CRD 69 model ਜੀ, 22 23।
ਇਹ 2023 ਮਾਡਲ ਹੈ ਜੀ।
23 ਮਾਡਲ ਜੀ, ਬਿਨਾ ਸ਼ਟਲ ਵਾਲਾ ਟਰੈਕਟਰ ਆ ਇਹ।
ਤੇ ਬਾਹਲਾ ਫਿੱਟ ਫਾਟ ਆ।
ਮੈਨੂੰ ਜਾਣੀ ਕਿ ਬਿਨਾਂ ਸ਼ਟਲ ਵਾਲਾ ਹੀ ਚੰਗਾ ਲੱਗਦਾ, ਠੀਕ ਹੈ, ਪਰ ਹੁਣ ਟ੍ਰੈਂਡ ਚੱਲ ਪਿਆ ਸ਼ਟਲ ਵਾਲੇ ਨੂੰ ਜ਼ਿਆਦਾਤਰ ਲਈ ਜਾਂਦੇ ਨੇ।
ਦੇਖੋ, ਜੇ ਸ਼ਟਲ ਵਾਲੀ ਗੱਲ ਕਰੀਏ, ਮੈਂ ਤਾਂ ਹੱਕ 'ਚ ਨਹੀਂ। ਗੇਰਾਂ ਤੇ ਹੱਥ ਦੋਹਾਂ ਤੇ ਵੱਜਣਾ, ਚਾਹੇ ਸ਼ਟਲ ਲੈ ਲਓ ਚਾਹੇ ਦੂਆ ਲੈ ਲਓ।
ਉਹ ਤਾਂ ਜ਼ਿਆਦੀ ਵਾਰ ਵੱਜਦਾ ਜੀ, ਚਲੋ ਹੁਣ ਸਮਝਦੇ ਨਹੀਂ ਗੱਲ।
ਜ਼ਿਆਦੀ ਵਾਰ ਵੱਜਦਾ ਹੈ। ਮਾਡਲ 23?
ਇਹ 23 ਹੈ ਜੀ, ਇਹ 21 ਮਾਡਲ ਹੈ।
21 ਮਾਡਲ, ਇਹ DI ਆ ਗਿਆ।
ਇਹ DI ਚ ਆ ਗਿਆ ਜੀ।
ਇਹ ਵੀ ਬਿਨਾਂ ਸ਼ਟਲ ਵਾਲਾ, ਚਲੋ ਸ਼ਟਲ ਉਦੋਂ ਆਇਆ ਹੀ ਨਹੀਂ ਸੀ।
ਉਦੋਂ ਤਾਂ ਆਇਆ ਹੀ ਨਹੀਂ ਜੀ।
ਜਾਣੀ ਕਿ ਦੋਏ ਟਰੈਕਟਰ ਆਹਮਣੇ ਸਾਹਮਣੇ ਖੜੇ ਨੇ। ਮੂਹਰਲੇ ਟਾਇਰਾਂ ਦਾ ਔਰ ਪਿਛਲੇ ਟਾਇਰਾਂ ਸਾਈਜ਼ ਦਾ ਮਾਈਨਰ ਜਿਹਾ ਫਰਕ ਹੁੰਦਾ। ਉਹਦੇ 16 9 30 ਆਉਂਦੇ ਨੇ ਤੇ 28 ਆਉਂਦੇ ਨੇ। ਮੂਹਰਲੇ ਉਹਦੇ ਥੋੜੇ ਜਿਹੇ ਵੱਡੇ ਆਉਂਦੇ ਨੇ CRD ਦੇ, ਇਹਦੇ ਛੋਟੇ ਆਉਂਦੇ ਸੀ।
ਓਵਰਆਲ ਸਾਰੇ ਟਰੈਕਟਰ ਨਵੇਂ ਨੇ, ਸਾਰੇ ਹੀ ਪੰਜਾਬ ਨੰਬਰ ਨੇ, ਸਾਰਿਆਂ ਦੇ ਕਾਗਜ਼ ਪੱਤਰ ਸਿੱਧੇ ਨੇ, ਜਿਹੜੀ ਮੇਨ ਗੱਲ ਹੈ।
ਦੇਖੋ ਵੀਰੇ,
ਬਾਕੀ ਪੁਰਾਣੇ ਚ ਮੁਕੱਦਰ ਨੇ ਅਗਲੇ ਦੇ ਜੀ।
ਮੈਂ ਬੇਨਤੀ ਇਹ ਕਰਦਾ, ਜਿਹੜੇ ਬੰਦੇ ਨੇ ਪੁਰਾਣਾ ਟਰੈਕਟਰ ਲੈਣਾ ਹੈ, ਪੁਰਾਣੇ ਟਰੈਕਟਰ ਦੀ ਕੋਈ ਗਾਰੰਟੀ ਨਹੀਂ ਹੁੰਦੀ। ਆਓ, ਬਾਹੋ, ਤਸੱਲੀ ਕਰੋ, ਘੰਟਾ ਬਾਹੋ, 2 ਘੰਟੇ ਬਾਹੋ, 4 ਘੰਟੇ ਬਾਹੋ, ਫੇਰ ਟਰੈਕਟਰ ਲੈ ਕੇ ਜਾਓ। ਔਰ ਨੰਬਰ 2 ਤੇ ਪੁਰਾਣਾ ਟਰੈਕਟਰ ਠੱਡੇ ਠੀਹੇ ਤੋਂ ਲਓ, ਚੱਲਦੇ ਫਿਰਦੇ ਥਾਵਾਂ ਤੋਂ ਨਾ ਲਓ। 1 ਮਿੰਟ ਲੱਗਦੀ ਆ ਜੇਲ੍ਹ ਯਾਤਰਾ ਹੋਣ ਨੂੰ। ਬਹੁਤ ਚੋਰੀ ਚਕਾਰੀ ਆ ਹੁਣ ਤਾਂ ਵੀਰੇ, ਡਰ ਲੱਗਦਾ।
ਨਾ ਨਾ, ਸਹੀ ਗੱਲ ਹੈ ਜੀ।
ਹੁਣ ਆਪਾਂ 1, 2, 3, 4, 5, 6, 7, 8, 9, 10, 11, 12, 13, 14, 15, 16 ਟਰੈਕਟਰਾਂ ਦੇ ਤੁਹਾਨੂੰ ਦਰਸ਼ਨ ਹੋ ਕਰਾਏ ਤੇ ਬਾਕੀ ਹਲੇ ਆਵਾਜਾਈ ਚ ਆ, ਮਾਲ ਮੱਕਾ ਕੁਝ ਬਾਹਰ ਵੀ ਖੜਾ, ਕੁਝ ਹੋਰ ਲੱਲੜ ਫੱਲੜ ਹੋਇਆ ਵਾ ਕੇਸ।
ਸਾਰੇ ਹੋ ਗਏ ਜੀ। ਬਿਲਕੁਲ ਜੀ।
ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਨੰਬਰ ਤੁਹਾਨੂੰ ਸਕਰੀਨ ਤੇ ਆ ਰਿਹਾ ਹੈ। ਇੱਕ ਬੇਨਤੀ ਕਰ ਦਿੰਨਾ, ਬੰਦਾ ਉਹੀ ਟੈਲੀਫੋਨ ਕਰੇ ਜਿਹੜਾ ਬੰਦਾ ਲੈਣ 'ਚ ਵਿਲਿੰਗ ਹੈ।
ਬਿਲਕੁਲ, ਪਤਾ ਹਰੇਕ ਨੂੰ ਪਤਾ ਹੁੰਦਾ ਵੀ ਅਸੀਂ ਲੈਣਾ ਜਾਂ ਸਵਾਦ ਲੈਣਾ, ਕਿ ਨਹੀਂ ਗੱਲ ਜੀ? ਪਤਾ ਹੀ ਹੁੰਦਾ ਹੈ।
ਜਦੇ ਪਤਾ ਲੱਗਦਾ, ਫੇਰ ਅਗਲਾ ਕਰਦਾ ਨਾਰਾਜ਼ਗੀ ਵੀ ਸਾਨੂੰ ਵਧੀਆ ਤਰੀਕੇ ਕਿਵੇਂ ਬੋਲੇ ਯਾਰ ਬੰਦਾ, ਜਾਂ ਕੰਨੇ ਖਾਈ ਜਾਣੇ ਨੇ।
ਵਧੀਆ ਨਾਲ, ਉਹ ਮਜਬੂਰੀ ਹੈ ਜੀ। ਕੁਛ ਕੰਨ ਵੀ ਚਾਚਾ ਜੀ ਮਜਬੂਰੀ ਹੁੰਦੀ ਆ, ਮੂਹਰੇ ਕਈ ਵਾਰ ਗਾਹਕ ਖੜਾ ਹੁੰਦਾ ਜੀ। ਹੁਣ ਆਪਾਂ ਫੋਨ ਤੇ ਗੱਲ ਕਰਦੇ ਆ, ਫਿਰ ਵੀ ਨਹੀਂ ਚੰਗੇ ਲੱਗਦੇ, ਫੋਨ ਤੇ ਫੋਨ ਆਈ ਜਾਂਦੇ ਨੇ ਲੈਣਾ।
ਇੱਕ ਗੱਲ ਮੈਂ ਐਡ ਆਨ ਸਾਰਿਆਂ ਨੂੰ ਕਰ ਦਿੰਦਾ, ਜਿਹੜਾ ਕੋਈ ਟਰੈਕਟਰ ਹੁੰਦਾ, ਫੋਰ ਐਨ ਐਗਜ਼ਾਮਪਲ, ਔਰ CRD tractor ਖੜਾ ਹੈ, ਜੇ ਉਰੇ ਜੇ ਉਹ ਅੰਦਾਜ਼ਨ 10 ਲੱਖ ਦਾ ਹੈ, ਤਾਂ ਸਾਰੇ ਪੰਜਾਬ 'ਚ 9, 95, 10 10, 10 ਤੋਂ 15,000 ਰੇਟ ਡਿਫਰ ਕਰਦਾ ਹੁੰਦਾ ਐਜ਼ ਪਰ ਕੰਡੀਸ਼ਨ।
ਬਿਲਕੁਲ ਜੀ।
ਸਿਰਫ ਇੰਨਾ ਕੁ ਫਰਕ ਹੁੰਦਾ, ਹੋਰ ਕੋਈ ਫਰਕ ਨਹੀਂ ਹੁੰਦਾ। ਸਾਰੇ ਪੰਜਾਬ 'ਚ ਟਰੈਕਟਰ ਇੱਕੇ ਰੇਟ ਵਿਕਦੇ ਨੇ, ਪੁੰਨ 'ਚ ਕੋਈ ਨਹੀਂ ਦੇਣ ਲੱਗਿਆ। ਜੇ ਤੁਹਾਨੂੰ ਰੇਟ ਵਾਜਬ ਲੱਗਦਾ ਹੁੰਦਾ, ਕਸਾਈ ਨਾ ਕਰਿਆ ਕਰੋ, ਚੁੱਪ ਕਰਕੇ ਲੈ ਲਿਆ ਕਰੋ।
ਬਿਲਕੁਲ, ਬਿਲਕੁਲ।
ਹਾਂਜੀ, ਹੋਰ ਭਾਈ ਦੱਸ ਗੱਭਰੂਆ।
ਬਸ ਇਹੀ ਬੇਨਤੀ ਹੈ ਵੀ ਜਿਹੜਾ ਵੀ ਕਸਟਮਰ ਫੋਨ ਕਰੇ, ਜਿਹਨੇ ਟਰੈਕਟਰ ਲੈਣਾ ਹੈ, 80-90% ਮਨ ਬਣਿਆ ਵਾ ਹੁੰਦਾ ਆਪਾਂ ਨੇ ਵੀ ਇਹ ਟਰੈਕਟਰ ਲੈਣਾ, ਇੰਨੇ ਕੁ ਪੈਸੇ ਲਾਉਣੇ ਨੇ। ਬੇਫਾਲਤੂ ਟਾਈਮ ਖਰਾਬ ਕਰਨ ਦਾ ਸਾਡਾ ਜਾਂ ਤੁਹਾਡਾ ਕੋਈ ਫਾਇਦਾ ਨਹੀਂ ਜੀ ਉਹਦਾ, ਹਨਾ?
ਟਰਾਈ ਮਾਰੋ ਯਾਰ, ਹਰੇਕ ਤੋਂ ਰੇਟ ਪੁੱਛ ਕੇ ਪਤਾ ਕਰੋ, ਤੁਹਾਨੂੰ ਵਾਰਾ ਲੱਗਦਾ ਚੁੱਪ ਕਰਕੇ ਲੈ ਲਓ।
ਹਾਂ, try ਬਿਲਕੁਲ।
ਇੱਕ ਦਿੱਕਤ ਇਹ ਆ, ਮੈਂ ਬਹੁਤ ਵਾਰੀ ਦੇਖਿਆ, ਮੈਂ ਕੋਈ ਬੰਦੇ ਦਾ ਫੋਨ ਆਇਆ, ਕਹਿੰਦਾ ਬਾਈ ਟਰੈਕਟਰ ਵੇਚਣਾ ਹੈ, ਕਿੰਨੇ ਕੁ ਦਾ? ਮੈਂ ਕਿਹਾ ਕਿੰਨੇ ਦਾ ਵੇਚਣਾ ਹੈ? ਕਹਿੰਦਾ 4 ਲੱਖ ਦਾ। ਮੈਂ ਕਿਹਾ 4 ਦਾ ਹੀ ਹੋ ਗਿਆ। ਕਹਿੰਦਾ ਮੈਂ ਤਾਂ 4.5 ਦਾ।
ਉਹ ਚੀਜ਼ਾਂ ਬਿਲਕੁਲ ਜੀ, ਬਿਲਕੁਲ।
ਨਹੀਂ ਮੈਨੂੰ ਦੁਨੀਆ ਦਾ ਸਟੈਂਡ ਸਮਝ ਆਉਂਦਾ। ਇਹ ਚੀਜ਼ਾਂ ਆਪਣੀਆਂ ਮਨ ਨੂੰ ਕਲੀਅਰ ਕਰੋ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਤੇ ਜਰੂਰ ਪਹੁੰਚੋ, ਸੇਵਾ ਦਾ ਮੌਕਾ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।